ਆਪਣੇ ਘਰ ਵਾਲੇ ਦਾ ਤੇ ਸੱਸ ਦਾ ਵੀ ਕਤਲ ਕਰਨਾ ਸੀ ਉਸ ਡੈਣ ਔਰਤ ਨੇ, ਜਿਸ ਨੇ ਆਪਣੇ ਦੋਨੇ ਬੱਚਿਆਂ ਨੂੰ ਜ਼ਹਿਰ ਦੇ ਦਿੱਤਾ ਤੇ 6 ਸਾਲ ਪਹਿਲਾਂ ਇੱਕ ਔਰਤ ਦਾ ਵੀ ਉਹਨੇ ਕਤਲ ਕੀਤਾ ਸੀ। ਵੱਡੇ ਖੁਲਾਸੇ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ ਆਂਢ ਗੁਆਂਢ ਦੇ ਸਾਰੇ ਬੱਚਿਆਂ ਦਾ ਉਹਨੇ ਕਤਲ ਕਰਨਾ ਸੀ। ਪੁਲਿਸ ਕੋਲੇ ਇਹ ਗੱਲ ਉਹ ਖੁਦ ਮੰਨੀ ਆ। ਪੂਰਾ ਮਾਮਲਾ ਤੁਹਾਨੂੰ ਦਿਖਾਵਾਂਗੇ। ਲਿਆ ਮੇਰਾ ਵੀਰ, ਖਿੱਚ ਕੇ ਲਿਆ, ਆ ਜਾ।
ਇਸ ਤੋਂ ਬਾਅਦ ਮੇਰੀ ਵਾਰੀ ਵੀ ਸੀਗੀ ਉੱਥੇ, ਮੰਨਿਆ ਜੀ ਪ੍ਰਸ਼ਾਸਨ ਦੇ ਸਾਹਮਣੇ। ਇਸ ਤੋਂ ਬਾਅਦ, ਮੇਰੇ ਤੋਂ ਬਾਅਦ ਮੇਰੀ ਮਾਤਾ ਦੀ ਵਾਰੀ ਸੀ। ਮੇਰੀ ਮਾਤਾ ਤੋਂ ਬਾਅਦ ਫਿਰ ਉਹਨਾਂ ਨੇ ਥਾਂ ਵੇਚ ਕੇ ਉੱਥੋਂ ਚਲੇ ਜਾਣਾ ਸੀਗਾ।
ਹੁਣ ਜੀਵਤ ਕੋਈ ਨਹੀਂ ਭਰਾ ਮੇਰੀ, ਇਹ ਤੇ ਤਾਂ ਮੈਂ ਹੀ ਮੁੱਕ ਜਾਂਦੀ।
ਰੋਵੋ ਨਾ। ਤੁਹਾਡੀ ਨੂੰਹ ਨੂੰ ਕਿਵੇਂ ਮਾਰਿਆ ਗਿਆ?
ਮੇਰੀ ਨੂੰਹ ਨਾ ਜੀ, ਇਹਦਾ ਮੋਹ ਪ੍ਰੇਮ ਬਹੁਤ ਸੀਗਾ ਤੇ ਬਾਹਲਾ ਜ਼ਿਆਦਾ ਸੀ, ਇੱਕ ਭਾਂਡੇ ਖਾਂਦੀਆਂ ਸੀ ਇਹ। ਇਹਨੇ ਗਾਹਾਂ ਦੀ ਗਾਹਾਂ ਜੀ ਆਪਣੀ ਵੱਡਿਆਂ ਛੋਟਿਆਂ ਦੀ ਪਰੋਂ ਹੈ, ਇਹਨੇ ਗਾਹਾਂ ਦੀ ਗਾਹਾਂ ਕਿਸੇ ਨਾਲ ਰਾਏ ਬਿੰਦੀ ਕਰਾਤੀ, ਤੋਰਨ ਦਾ ਮਸਲਾ ਕਰਦੀ ਸੀ। ਇਹਨੇ 60,000 ਮੁੱਲ ਪਾਤਾ ਮੇਰੀ ਨੂੰਹ ਦਾ।
ਕੋਈ ਰੋਣ ਪਿੱਟਣ ਦਾ ਡਰਾਮਾ ਕੀਤਾ ਬੀਬੀ ਨੇ ਜਾਂ ਕੁਝ ਵੀ ਨਹੀਂ?
ਬਿਲਕੁਲ ਜੀ, ਥੋੜਾ ਬਹੁਤਾ ਜਿੰਨਾ ਕਿ ਫਿਰ ਆਪਾਂ ਉਹਨੂੰ ਚੀਜ਼ ਨੂੰ ਵੀ ਦੂਰ ਕਰ ਸਕੀਏ ਵੀ ਕੋਈ ਮੇਰੇ ਨੇੜੇ, ਕੋਈ ਮੇਰੇ ਤੱਕ ਪਹੁੰਚ ਨਾ ਕਰ ਸਕੇ।
ਤੜਕੇ ਜਦੋਂ ਤੁਸੀਂ ਉੱਠੇ, ਉਦੋਂ ਮੌਤ ਹੋਈ ਪਈ?
ਹਾਂਜੀ, ਜਦੋਂ ਮੈਂ ਉੱਠਿਆ ਜੀ 2 ਵਜੇ, ਹਿਲਾ ਕੇ ਦੇਖਿਆ ਤਾਂ ਗੁੜੀਆ ਦੀ ਮੌਤ ਹੋ ਚੁੱਕੀ ਸੀ।
ਜਦੋਂ ਕੁੜੀ ਨੂੰ ਜ਼ਹਿਰ ਦਿੱਤੀ, ਕੋਈ ਬੱਚੀ ਦੇ ਮੂੰਹ ਰਾਹੀਂ ਝੱਗ, ਕੋਈ ਕੁਛ ਚੀਜ਼ ਵੀ ਨਹੀਂ ਆਈ? ਜਦੋਂ ਮਾਂ ਦੀ ਹੋਰ ਕਿਸੇ ਨਾਲ ਗੱਲਬਾਤ ਸੀਗੀ ਤੁਹਾਡੇ ਘਰੋਂ, ਹਨਾ, ਕਿਸੇ ਦੇ ਨਾਲ, ਕਿੰਨੇ ਕੁ ਟਾਈਮ ਦਾ ਇਹ ਰੌਲਾ ਚੱਲਦਾ ਸੀ?
ਇਹ ਤਾਂ ਜੀ ਜਦੋਂ ਦੀ ਸਾਡੇ ਦੇ ਘਰੇ ਆਈ ਹੈ ਜੀ, ਉਦੋਂ ਦਾ ਹੀ ਚੱਲ ਰਿਹਾ। ਬਹੁਤ ਵਾਰੀ ਪੰਚਾਇਤਾਂ ਹੋ ਚੁੱਕੀਆਂ ਸੀਗੀਆਂ।
ਤੁਹਾਨੂੰ ਸ਼ੱਕ ਕਿਵੇਂ ਹੋਇਆ ਵੀ ਇਹਨੂੰ ਕੋਈ ਜ਼ਹਿਰ ਦਿੱਤੀ ਗਈ ਹੋ, ਕੋਈ ਗੱਲ ਹੋਈ? ਕਿਵੇਂ ਸ਼ੱਕ ਹੁੰਦਾ ਇਹ ਗੱਲ ਦਾ? ਤੁਹਾਡੇ ਘਰ ਵਾਲੀ ਵੀ ਇਸੇ ਬੀਬੀ ਨੇ ਮਾਰੀ ਹੈ?
ਹਾਂਜੀ, ਇਸੇ ਨੇ ਮਾਰੀ ਹੈ।
ਫਿਰ ਮੈਂ ਉਹਨੂੰ ਕਿਹਾ, ਮੈਂ ਪੁੱਤ, ਮੰਮੀ ਮੇਰੀ ਦਾਦੀ ਆਈ ਜਾਂਦੀ ਆ, ਆ ਕੇ ਤੇਰਾ ਢਿੱਡ ਮਲ ਦੂਗਾ। ਢਿੱਡ ਮਲਣ ਨੂੰ ਕਹਿੰਦਾ ਸੀ, ਮੇਰੀ ਦਾਦੀ ਮੇਰਾ ਢਿੱਡ ਮਲ ਦੇ। ਜਦੋਂ ਇਹ ਮਾਤਾ ਆਈ ਮੇਰੀ, ਫਿਰ ਇਹਨੇ ਢਿੱਡ ਮਲਿਆ, ਉਹਦਾ ਤੜਫੀ ਜਾਂਦਾ ਸੀ ਬੱਚਾ, ਬਹੁਤ ਜ਼ਿਆਦਾ ਗੰਭੀਰ ਹਾਲਤ 'ਚ ਸੀਗਾ।
ਜਿਹੜੀ ਤੁਹਾਡੀ ਸਾਲੀ ਸੀਗੀ, ਜਿਸ ਦਿਨ ਬੱਚਿਆਂ ਨੂੰ ਦੋਨਾਂ ਦੀ ਮੌਤ ਹੁੰਦੀ ਹੈ ਜਾਂ ਜ਼ਹਿਰ ਦਿੱਤਾ ਜਾਂਦਾ, ਇੱਥੇ ਸੀਗੀ?
ਇਹ ਸਾਡੇ ਨਗਰ ਤੇ ਨਾ ਸਹਿਣ ਜੋਗੀ ਤੇ ਬਹੁਤ ਵੱਡਾ ਕਲੰਕ ਵੀ ਸਾਡੇ ਨਗਰ ਤੇ ਇਹ ਲੱਗਿਆ। ਸਾਡੇ ਨਗਰ ਦਾ ਨਾਂ ਬਦਨਾਮ ਵੀ ਹੋਇਆ ਤੇ ਮਾਂ ਦਾ ਨਾਂ ਵੀ ਬਦਨਾਮ ਹੋਇਆ।
ਵੀਰੇ, ਕੀ ਨਾਮ ਆ ਤੁਹਾਡਾ?
ਬਾਈ ਜੀ, ਬੁੱਧ ਸਿੰਘ ਨਾਮ ਆ ਮੇਰਾ।
ਤੁਹਾਡੇ ਬੱਚੇ ਸੀ ਦੋਨੇ?
ਹਾਂਜੀ।
ਕਿੰਨੀ ਕਿੰਨੀ ਉਮਰ ਸੀ?
ਇੱਕ ਦੀ 7 ਸਾਲ ਸੀ ਜੀ, ਇੱਕ ਦੀ 9 ਸਾਲ ਸੀ।
ਬੱਚੀ ਵੱਡੀ ਸੀ?
ਹਾਂਜੀ, ਬੱਚੀ ਵੱਡੀ ਸੀ।
ਤੁਹਾਡੀ ਘਰਵਾਲੀ ਵੱਲੋਂ ਹੀ ਮਾਰਿਆ ਗਿਆ ਦੋਨਾਂ ਨੂੰ?
ਹਾਂਜੀ, ਯੈਸ ਸਰ।
ਕੀ ਗੱਲ ਕੀ ਹੋਈ ਸੀਗੀ?
ਗੱਲ ਜੀ, ਉਹਨਾਂ ਦਾ ਕੋਈ ਅਫੇਅਰ ਸੀਗਾ ਕਿਸੇ ਨਾਲ, ਉਹ ਮੈਨੂੰ ਪਤਾ ਨਹੀਂ ਸੀਗਾ, ਬਿਲਕੁਲ ਵੀ ਪਤਾ ਨਹੀਂ ਸੀਗਾ। ਹਾਂਜੀ, ਤੇ ਮੈਂ ਉਹਨਾਂ ਨੂੰ ਕਿਹਾ ਵੀ ਜਿੱਥੇ ਤੁਸੀਂ ਜਾਣਾ ਤੁਸੀਂ ਜਾ ਸਕਦੇ ਹੋ, ਮੈਨੂੰ ਤਲਾਕ ਦੇ ਦਿਓ। ਤੁਸੀਂ ਆਪਦੇ ਪਰਿਵਾਰ ਦੇ ਚਾਰ ਬੰਦੇ ਸੱਦੋ, ਮੈਂ ਆਪਦੇ ਤੇ ਸੱਦਦਾ, ਮੈਥੋਂ ਤਲਾਕ ਲਓ, ਜਿੱਥੇ ਮਰਜ਼ੀ ਜਾਓ, ਮੈਂ ਆਪਦੇ ਬੱਚਿਆਂ ਨੂੰ ਪਾਲ ਲੂੰਗਾ, ਮੇਰੀ ਮਾਤਾ ਪਾਲ ਲੂਗੀ। ਤੇ ਉਹ ਇਸ ਗੱਲ ਤੇ ਮੰਨੇ ਨਹੀਂ ਗਏ ਜੀ। ਤੇ
ਜਦੋਂ ਇਸ ਗੱਲ ਨੂੰ ਲੜਾਈ ਕੋਈ ਹੁੰਦੀ ਰਹਿੰਦੀ ਸੀ ਘਰੇ ਮਾੜਾ ਮੋਟਾ?
ਲੜਾਈ ਹੁੰਦੀ ਰਹਿੰਦੀ ਸੀਗੀ।
ਜੀ।
ਹਾਂਜੀ, ਲੜਾਈ ਹੁੰਦੀ ਰਹਿੰਦੀ ਸੀਗੀ। ਤੇ ਉਹਨਾਂ ਨੇ 30/1/26 ਨੂੰ ਗੁੜੀਆ ਨੂੰ ਦਵਾਈ ਪਾਤੀ ਜੀ। ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ 12-13 ਦਿਨਾਂ ਬਾਅਦ ਮੇਰੇ ਮੁੰਡੇ ਨੂੰ ਦਵਾਈ ਪਾਤੀ ਜੀ। ਮੈਨੂੰ ਉਹਨਾਂ ਨੇ ਹੋਰ ਹੀ ਗੱਲਾਂ 'ਚ ਉਲਝਾਈ ਰੱਖਿਆ, ਮੇਰਾ ਉਹ ਗੱਲਾਂ 'ਚ ਦਿਮਾਗ ਹੀ ਨਹੀਂ ਗਿਆ ਵੀ ਮੈਂ ਆਹ ਗੱਲ ਹੋ ਰਹੀ ਹੈਗੀ।
ਜਦੋਂ ਕੁੜੀ ਨੂੰ ਜ਼ਹਿਰ ਦਿੱਤੀ, ਕੋਈ ਬੱਚੀ ਦੇ ਮੂੰਹ ਰਾਹੀਂ ਝੱਗ, ਕੋਈ ਕੁਛ ਚੀਜ਼ ਵੀ ਨਹੀਂ ਆਈ?
ਬੱਚੀ ਨੂੰ ਦਰਦ ਹੋਇਆ ਜੀ ਛਾਤੀ 'ਚ।
ਇਹ ਗੱਲ ਕਹੀ?
ਹਾਂਜੀ, ਬੱਚੀ ਦੇ ਦਰਦ ਹੋਇਆ ਛਾਤੀ 'ਚ।
ਜੀ।
ਹਾਂਜੀ।
ਫਿਰ ਉਸ ਤੋਂ ਬਾਅਦ ਤੁਸੀਂ ਕਿਸੇ ਡਾਕਟਰ ਨੂੰ ਵਿਖਾਇਆ ਜਾਂ ਨਹੀਂ?
ਡਾਕਟਰ ਕੋਲ ਜਾਣ ਵਾਸਤੇ ਕਿਹਾ ਸੀਗਾ, ਉਹਨਾਂ ਨੇ ਮੈਨੂੰ ਰੋਕਤਾ ਜੀ, ਕਹਿੰਦੇ ਵੀ ਮੈਂ ਦਵਾਈ ਦੇਤੀ ਤੇ ਹੁਣ ਸੌਂ ਗਈ ਗੁੜੀਆ, ਤੜਕੇ ਲੈ ਕੇ ਚੱਲਾਂਗੇ।
ਤੇ ਤੜਕੇ ਜਦੋਂ ਤੁਸੀਂ ਉੱਠੇ ਉਦੋਂ ਮੌਤ ਹੋਈ ਪਈ?
ਹਾਂਜੀ, ਜਦੋਂ ਮੈਂ ਉੱਠਿਆ ਹੀ 2 ਵਜੇ ਹਿਲਾ ਕੇ ਦੇਖਿਆ ਤਾਂ ਗੁੜੀਆ ਦੀ ਮੌਤ ਹੋ ਚੁੱਕੀ ਸੀ।
ਫਿਰ ਬਸ ਸਿੱਧਾ ਸੰਸਕਾਰ ਕਰਤਾ?
ਹਾਂਜੀ, ਫਿਰ ਸਿੱਧਾ ਸੰਸਕਾਰ ਕਰਤਾ।
ਵੀ ਤੁਹਾਨੂੰ ਕੋਈ ਸ਼ੱਕ ਸ਼ੁਬਾ ਨਹੀਂ ਸੀਗੀ ਵੀ ਇਹ ਇਸ ਤਰੀਕੇ ਨਾਲ ਕਰ ਸਕਦੀ ਹੈ?
ਹਾਂਜੀ, ਉਦੋਂ ਫਿਰ ਸ਼ੱਕ ਨਹੀਂ ਸੀਗਾ ਵੀ ਮਾਂ ਮਮਤਾ ਭੰਗ ਨਹੀਂ ਕਰ ਸਕਦੀ, ਇਸ ਗੱਲ ਦੇ ਦਾਇਰੇ 'ਚ ਰਹਿ ਗਏ।
ਜਦੋਂ ਮਾਂ ਦੀ ਹੋਰ ਕਿਸੇ ਨਾਲ ਗੱਲਬਾਤ ਸੀਗੀ ਤੁਹਾਡੇ ਘਰੋਂ ਹਨਾ ਕਿਸੇ ਦੇ ਨਾਲ, ਕਿੰਨੇ ਕੁ ਟਾਈਮ ਦਾ ਇਹ ਰੌਲਾ ਚੱਲਦਾ ਸੀ?
ਇਹ ਤਾਂ ਜੀ ਜਦੋਂ ਦੀ ਸਾਡੇ ਦੇ ਘਰੇ ਆਈ ਹੈ ਜੀ ਉਦੋਂ ਦਾ ਹੀ ਚੱਲ ਰਿਹਾ। ਬਹੁਤ ਵਾਰੀ ਪੰਚਾਇਤਾਂ ਹੋ ਚੁੱਕੀਆਂ ਸੀਗੀਆਂ ਤੇ ਜਦੋਂ ਬੱਚੇ ਹੋ ਗਏ ਫਿਰ ਮੈਨੂੰ ਐਂ ਹੋ ਗਿਆ ਵੀ ਮੈਂ ਆਪਣੇ ਬੱਚੇ ਪਾਲ ਲਾਂ, ਜਿਹੜਾ ਕੁਛ ਇਹਨੇ ਕਰਨਾ ਕਰੀ ਜਾਣ ਦੇ। ਮੈਂ ਇਸ ਗੱਲ 'ਚ ਰਹਿ ਗਿਆ ਵੀ ਮੇਰੇ ਬੱਚੇ ਪਾਲ ਜਾਣਗੇ।
ਜੀ।
ਹਾਂਜੀ।
ਫਿਰ ਬੱਚੇ ਨੂੰ, ਮੁੰਡੇ ਨੂੰ ਕਦੋਂ ਜ਼ਹਿਰ ਦਿੰਦੀ ਹੈ?
ਮੁੰਡੇ ਨੂੰ ਜ਼ਹਿਰ ਦਿੰਦੀ ਹੈ 13/2/26 ਨੂੰ ਜੀ। ਹਾਂਜੀ।
ਕੀ ਕਿਹਾ ਗਿਆ ਬੱਚੇ ਦਾ ਤੁਹਾਨੂੰ?
ਬੱਚੇ ਦਾ ਮੈਨੂੰ ਕਿਹਾ ਗਿਆ ਕਿ ਬੱਚਾ ਗੁੜੀਆ ਦੀ ਟੈਨਸ਼ਨ ਲੈ ਗਿਆ। ਵੀ ਗੁੜੀਆ ਦੀ ਡੈਥ ਹੋ ਗਈ ਸੀ, ਬੱਚਾ ਦਾ ਮੋਹ ਸੀਗਾ ਤੇ ਬੱਚਾ ਉਹਦੀ ਟੈਨਸ਼ਨ ਲੈ ਗਿਆ, ਉਹਦਾ ਕਰਕੇ ਠੀਕ ਨਹੀਂ ਹੋ ਰਿਹਾ।
ਜਦੋਂ ਜ਼ਹਿਰ ਦਿੱਤੀ ਬੱਚੇ ਨੂੰ ਤੁਸੀਂ ਘਰੇ ਨਹੀਂ ਸੀਗੇ?
ਨਹੀਂ ਜੀ, ਮੈਂ ਘਰੇ ਨਹੀਂ ਸੀਗਾ।
ਸ਼ਾਮ ਨੂੰ ਦਿੱਤੀ ਗਈ ਆ?
ਹਾਂਜੀ।
ਜੀ।
3-4 ਦੇ ਟਾਈਮ ਤੇ ਦਿੱਤੀ ਗਈ।
ਸ਼ਾਮ ਨੂੰ?
ਹਾਂਜੀ।
ਫਿਰ ਤੁਹਾਨੂੰ ਘਰੇ ਸੱਦਿਆ ਗਿਆ ਜਾਂ ਤੁਸੀਂ ਜਦੋਂ ਕੰਮ ਤੇ ਆਏ ਉਦੋਂ ਪਤਾ ਲੱਗਿਆ?
ਨਹੀਂ, ਮੈਂ ਉਦੋਂ ਜਦੋਂ ਮੈਨੂੰ ਬੁਲਾਇਆ ਗਿਆ, ਮੈਂ ਦੇਖਿਆ ਬੱਚੇ ਨੂੰ ਤਾਂ ਬੱਚਾ ਤੜਫੀ ਜਾਂਦਾ ਸੀਗਾ ਜੀ। ਉਹ ਕਹਿੰਦਾ ਸੀ ਮੇਰੇ ਪੇਟ 'ਚ ਦਰਦ ਹੋ ਰਿਹਾ।
ਬੱਚਾ ਇਹ ਕਹਿ ਰਿਹਾ?
ਹਾਂਜੀ, 6:30 ਦੇ ਕਰੀਬ ਮੁੰਡੇ ਨੇ ਕਿਹਾ ਜੀ ਇਹ। ਤੇ ਫਿਰ ਮੇਰੀ ਮਾਤਾ ਕੰਮ ਕਰਨ ਗਈ ਸੀ ਪਿੰਡ 'ਚ, ਇਹ ਆਈ ਜਾਂਦੀ ਸੀ ਰਸਤੇ 'ਚ, ਮੈਨੂੰ ਫੋਨ ਲਾਇਆ ਜਦੋਂ ਬੱਚੇ ਨੇ ਮੇਰੀ ਮਾਤਾ ਨੂੰ ਯਾਦ ਕੀਤਾ, ਦਰਦ ਹੁੰਦਾ ਸੀ, ਕਹਿੰਦਾ ਡੈਡੀ ਦਾਦੀ ਕਿੱਥੇ ਆ? ਤੇ ਫਿਰ ਮੈਂ ਇਹਨੂੰ ਫੋਨ ਲਾਇਆ, ਕਹਿੰਦੀ ਵੀ ਪੁੱਤ ਮੈਂ ਤੇਰੇ ਘਰ ਦੇ ਨੇੜੇ ਹੀ ਆ ਗਈ ਆਪਣੇ ਤੇ ਮੈਂ ਆਈ ਜਾਂਦੀ ਹੈਗੀ। ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਪੁੱਤ ਮੰਮੀ ਮੇਰੀ ਦਾਦੀ ਆਈ ਜਾਂਦੀ ਆ, ਆ ਕੇ ਤੇਰਾ ਢਿੱਡ ਮਲ ਦੂਗੇ। ਢਿੱਡ ਮਲਣ ਨੂੰ ਕਹਿੰਦਾ ਸੀ ਮੇਰੀ ਦਾਦੀ ਮੇਰਾ ਢਿੱਡ ਮਲ ਦੇ। ਜਦੋਂ ਇਹ ਮਾਤਾ ਆਈ ਮੇਰੀ, ਫਿਰ ਇਹਨੇ ਢਿੱਡ ਮਲਿਆ, ਉਹਦਾ ਤੜਫੀ ਜਾਂਦਾ ਸੀ ਬੱਚਾ, ਬਹੁਤ ਜ਼ਿਆਦਾ ਗੰਭੀਰ ਹਾਲਤ 'ਚ ਸੀਗਾ। ਫਿਰ ਮੈਂ ਉਹਨਾਂ ਨੂੰ ਇਹ ਵੀ ਆਖਿਆ ਵੀ ਆਪਾਂ ਨੂੰ ਕਿਸੇ ਹਸਪੀਟਲ 'ਚ ਲੈ ਚੱਲੀਏ, ਤੇ ਮੈਨੂੰ ਕਹਿੰਦੇ ਨਹੀਂ, ਅੱਜ ਤਾਂ ਇਹਦੇ ਟੈਸਟ ਕਰਵਾਇਆ, ਕੱਲ੍ਹ ਨੂੰ ਲੈ ਕੇ ਚੱਲਾਂਗੇ।
ਫਿਰ ਕਿੰਨੇ ਕੁ ਟਾਈਮ ਬਾਅਦੋਂ ਮੌਤ ਹੋ ਗਈ?
ਮੌਤ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਪਣਾ ਉਸ ਤੋਂ ਬਾਅਦ ਅੱਧੇ ਪੌਣੇ ਘੰਟੇ ਬਾਅਦ ਮੌਤ ਹੋ ਗਈ। ਮੈਨੂੰ ਉਹਨਾਂ ਨੇ ਕਹਿਤਾ ਵੀ ਤੂੰ ਜਵਾਬ ਡਾਕਟਰ ਤੋਂ ਦਵਾਈ ਲਿਆ, ਮੈਂ ਡਾਕਟਰ ਦੀ ਦਵਾਈ ਲੈਣ ਚਲਿਆ ਗਿਆ ਤੇ ਉਸ ਤੋਂ ਬਾਅਦ 'ਚ ਉਹਦੀ ਮੌਤ ਹੋ ਗਈ ਬੱਚੇ ਦੀ।
ਫਿਰ ਤੁਹਾਨੂੰ ਸ਼ੱਕ ਕਿਵੇਂ ਹੋਇਆ ਵੀ ਇਹਨੂੰ ਕੋਈ ਜ਼ਹਿਰ ਦਿੱਤੀ ਗਈ ਹੋ, ਕੋਈ ਗੱਲ ਹੋਈ, ਕਿਵੇਂ ਸ਼ੱਕ ਹੁੰਦਾ ਇਹ ਗੱਲ ਦਾ?
ਸ਼ੱਕ ਤਾਂ ਜੀ ਫਿਰ ਉਹਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗ ਗਿਆ ਜੀ। ਫਿਰ ਉਹ ਕਹਿੰਦੇ ਵੀ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ ਗਾ। ਹਾਂਜੀ।
ਫਿਰ ਪਿੰਡ ਦੀ ਪੰਚਾਇਤ ਨੇ, ਲੋਕਾਂ ਨੇ ਸਾਥ ਦਿੱਤਾ?
ਹਾਂ, ਬਿਲਕੁਲ ਪੂਰਾ ਫੁੱਲ ਸਾਥ ਦਿੱਤਾ ਜੀ। ਮੈਂ ਧੰਨਵਾਦ ਕਰਦਾ ਸਾਰੇ ਪਿੰਡ ਦੀ ਪੰਚਾਇਤ ਦਾ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੇਸ ਕੱਢਿਆ। ਇਸ ਤੋਂ ਬਾਅਦ ਮੇਰੀ ਵਾਰੀ ਵੀ ਸੀਗੀ ਉੱਥੇ, ਮੰਨਿਆ ਜੀ ਪ੍ਰਸ਼ਾਸਨ ਦੇ ਸਾਹਮਣੇ। ਇਸ ਤੋਂ ਬਾਅਦ ਮੇਰੇ ਤੋਂ ਬਾਅਦ ਮੇਰੀ ਮਾਤਾ ਦੀ ਵਾਰੀ ਸੀ। ਮੇਰੀ ਮਾਤਾ ਤੋਂ ਬਾਅਦ ਫਿਰ ਉਹਨਾਂ ਨੇ ਥਾਂ ਵੇਚ ਕੇ ਇੱਥੋਂ ਚਲੇ ਜਾਣਾ ਸੀਗਾ।
ਬਹੁਤ ਵਾਰੀ ਇਹ ਗੱਲ ਕਹਿੰਦੇ ਹੁੰਦੇ ਆ ਵੀ ਜੇ ਤੁਹਾਡੀ ਕਿਤੇ ਨਹੀਂ ਨਿਭਦੀ ਤਾਂ ਇਸ ਰਿਸ਼ਤੇ 'ਚੋਂ ਤਲਾਕ ਲੈ ਲਓ। ਕੋਰਟ ਕਚਹਿਰੀਆਂ ਇਹਨਾਂ ਕੰਮਾਂ ਵਾਸਤੇ ਬਣੀਆਂ ਵੀ ਤੁਹਾਡੀ ਕਿਤੇ ਨਹੀਂ ਗੱਲਬਾਤ ਨਿਭਦੀ, ਨਹੀਂ ਕੋਈ ਗੱਲਬਾਤ ਆ, ਤੁਹਾਡਾ ਰਿਸ਼ਤਾ ਨਹੀਂ ਸਿਕਿਉਰ, ਤਾਂ ਤੁਸੀਂ ਤਲਾਕ ਲੈ ਲਓ। ਬੱਚੇ ਇਹਨਾਂ ਨੇ ਪਾਲ ਲੈਣੇ ਸੀ। ਇਹ ਦੋਨੇ ਮਾਂ ਪੁੱਤ ਨੇ ਜਿਹੜੇ ਘਰ ਦੇ ਵਿੱਚ, ਮਾਂ ਤਾਂ ਵੀ ਕੰਮਕਾਰ ਘਰਾਂ ਦੇ ਵਿੱਚ ਕਰਦੀ ਆ, ਇਹ ਵੀਰ ਵੀ ਜਿਹੜਾ ਮਿਹਨਤ ਮਜ਼ਦੂਰੀ ਕਰਦਾ ਤੇ ਇਹਦੇ ਘਰੋਂ ਜਿਹੜੀ ਉਹ ਬੀਬੀ ਸੀ ਘਰੇ ਰਹਿੰਦੀ ਸੀ। ਪਰ ਹੈਰਾਨੀ ਦੀ ਗੱਲ ਇਹ ਦੇਖੋ ਕਿ ਬੱਚੀ ਮਰੀ ਨੂੰ ਹਜੇ 30 ਤਰੀਕ ਨੂੰ ਇਹ ਘਟਨਾ ਘਟਦੀ ਹੈ ਜਿਹੜੀ, ਹਜੇ ਫਰਵਰੀ, 15 ਫਰਵਰੀ ਅੱਜ ਹੋਈ ਆ, 15 ਦਿਨਾਂ ਦੇ ਵਿੱਚ ਵਿੱਚ ਦੋਨੇ ਬੱਚੇ ਖਤਮ ਕੀਤੇ ਨੇ। ਭੋਗ ਪੈ ਗਿਆ, ਕੋਈ ਗੱਲਬਾਤ ਨਹੀਂ ਮੰਨੀ ਗਈ। ਪਿੰਡ ਦੇ ਲੋਕਾਂ ਦੇ ਦੱਸਣ ਦੇ ਮੁਤਾਬਕ ਮੋਹਤਬਰ ਬੰਦੇ ਖੜੇ ਆ, ਉਹਨਾਂ ਨਾਲ ਵੀ ਆਪਾਂ ਜਿਹੜੀ ਗੱਲਬਾਤ ਆ ਉਹ ਜ਼ਰੂਰ ਕਰਾਂਗੇ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀ ਰਾਣੀ ਹੈ।
ਤੁਸੀਂ ਕੰਮਕਾਰ ਘਰਾਂ 'ਚ ਕਰਦੇ ਹੋ?
ਤਿੰਨ ਘਰਾਂ ਦਾ ਕੰਮ ਕਰਦੀ ਹਾਂ ਜੀ।
ਸਵੇਰ ਚਲੇ ਜਾਂਦੇ ਹੋ?
ਸੁਬਾਹ ਚਲੀ ਜਾਣੀ।
ਸ਼ਾਮ ਨੂੰ ਆਉਣੇ ਹੋ?
ਹਾਂਜੀ।
ਨੂੰਹ ਘਰੇ ਕਲੇਸ਼ ਕਰਦੀ ਰਹਿੰਦੀ ਸੀਗੀ?
ਵਾਧੂ।
ਕੋਈ ਕੰਮਕਾਰ ਵੀ ਕਰਦੀ ਸੀ?
ਘਰੇ ਨਹੀਂ ਸੀ ਵੜਨ ਦਿੰਦੀ ਮੈਨੂੰ। ਬਹੁਤ ਰੱਖਦੀ ਛੱਟ ਪਹਿਰ ਕਲੇਸ਼ ਮੈਨੂੰ। ਕਹਿੰਦੀ ਸੀ ਘਰੋਂ ਭੱਜ ਜਾ, ਮੈਂ ਕਹਿੰਦੀ ਸੀ ਮੈਂ ਰਹਿਣਾ ਇੱਥੇ ਹੀ ਹੈ। ਮੈਂ ਧੱਕੇ ਨਾਲ ਰਹਿੰਦੀ ਸੀ। ਮੈਂ ਆਏ ਨਹੀਂ ਸੀ ਪਤਾ ਵੀ ਮੇਰੇ ਪੋਤੇ ਪੋਤੀਆਂ ਘਰੋਂ ਜਾਣਗੇ ਮੇਰੇ। ਮੈਨੂੰ ਕੋਈ ਪਤਾ ਨਹੀਂ ਸੀ ਇਹਨਾਂ ਗੱਲਾਂ ਦਾ। ਬਸ ਇੱਕ ਹੁਣ ਜੀਵਤ ਕੋਈ ਨਹੀਂ ਭਰਾ ਮੇਰੀ, ਇਹ ਤੇ ਤਾਂ ਮੈਂ ਹੀ ਮੁੱਕ ਜਾਂਦੀ।
ਰੋਣਾ ਨਹੀਂ।
ਰੋਵੋ ਨਾ।
ਰੋਣਾ ਨਹੀਂ, ਰੋਣਾ ਨਹੀਂ, ਬੋਲ ਕੇ ਦੱਸੋ ਕੀ ਗੱਲ ਹੈ।
ਇਹ ਤੇ ਇਹ ਤੇ ਤਾਂ ਮੈਂ ਹੀ ਮੁੱਕ ਜਾਂਦੀ ਆ ਤੇ ਕਦੇ।
ਰੋਣਾ ਨਹੀਂ।
ਚੁੱਪ ਕਰੋ।
ਚੁੱਪ ਕਰਕੇ ਗੱਲਬਾਤ ਦੱਸੋ ਜਿਹੜੀ ਹੋਣੀ ਆ।
ਉਹਦੇ ਪੇਕਿਆਂ ਨੂੰ ਕਦੇ ਤੁਸੀਂ ਸੱਦਿਆ, ਕੋਈ ਦੱਸੀ ਕੋਈ ਗੱਲਬਾਤ ਕਦੇ?
ਪੇਕੇ ਆਉਂਦੇ ਨਹੀਂ ਭਰਾਵਾ, ਬਹੁਤ ਸੱਦ ਸੱਦ ਕੇ ਦੇਖ ਲਏ, ਬਹੁਤ ਸੁਨੇਹੇ ਦੇ ਦੇ ਕੇ ਦੇਖ ਲਏ, ਉਹ ਨਹੀਂ ਆ ਕੇ ਖੜਦੇ ਸੀ।
ਕੌਣ ਕੌਣ ਸੀ ਪੇਕੇ ਪਰਿਵਾਰ 'ਚ?
ਭਰਾ ਸੀ ਦੋ। ਦੋ ਭੈਣਾਂ ਸੀ। ਪਿਓ ਸੀਗਾ। ਮਾਂ ਸੀ। ਕੋਈ ਨਹੀਂ ਸੀ ਆਉਂਦਾ। ਵਾ ਫੋਨ ਕਰ ਕਰਕੇ ਮੈਂ ਜੇ ਕਹਿੰਦੀ ਫੋਨ ਮੈਨੂੰ ਦੇ ਦੇ ਨੰਬਰ, ਕਹਿੰਦੀ ਹੈ ਨਹੀਂ ਗਾ ਸਾਡੇ ਕੋਲ, ਹੈ ਨਹੀਂ ਗਾ, ਤੂੰ ਮੇਰੇ ਪੇਕੇ ਨਾਲ ਗੱਲ ਕਿਵੇਂ ਕਰੇਂਗੀ? ਮੈਨੂੰ ਤਾਂ ਪਹਿਲਾਂ ਹੀ ਬੰਨ ਲਿਆ ਸੀ ਭਰਾਵਾ। ਹੁਣ ਇਹਨੂੰ ਛੁੱਟਣਾ ਨਹੀਂ ਚਾਹੀਦੀ, ਇਹਨੂੰ ਫਾਂਸੀ ਆਉਣੀ ਚਾਹੀਦੀ ਆ। ਮੈਨੂੰ ਇਹ ਮਨਜ਼ੂਰ ਨਹੀਂ ਗੀ। ਮੇਰਾ ਜਿਹੜੇ ਘਰ ਦਾ ਚ ਘਰ ਖਰਾਬ ਕਰਤਾ ਮੇਰੇ, ਖਾਲੀ ਖਾਲੀ ਕਰਤਾ।
ਗੱਲ ਖੁੱਲ੍ਹ ਕੇ ਬਸ ਚੁੱਪ ਕਰਕੇ ਗੱਲ।
ਕਦੇ ਵੀ ਸ਼ੱਕ ਸ਼ੁਬਾ ਨਹੀਂ ਹੋਇਆ ਸੀ ਵੀ ਅਜਿਹਾ ਕੁਝ ਕਰੂਗੀ ਬੱਚਿਆਂ ਨਾਲ?
ਨਾ ਨਾ, ਕੋਈ ਪਤਾ ਨਹੀਂ ਸੀ।
ਬਹੁਤ ਮੰਦਭਾਗੀ ਘਟਨਾ, ਪਰ ਅਫਸੋਸ ਸਭ ਤੋਂ ਵੱਡਾ ਇਹ ਆ ਕਿ ਦੋਨੇ ਬੱਚਿਆਂ ਨੂੰ ਖਤਮ ਕਰਨ ਤੋਂ ਬਾਅਦ ਵੀ ਇਹ ਕਹਾਣੀ ਇੱਥੇ ਨਹੀਂ ਰੁਕ ਰਹੀ ਸੀ। ਉਸ ਤੋਂ ਬਾਅਦ ਇਹ ਪੁਲਿਸ ਕੋਲੇ ਮੰਨੀ ਹੈ ਕਿ ਮੈਂ ਆਪਣੇ ਘਰ ਵਾਲਾ ਖਤਮ ਕਰਨਾ ਸੀ, ਆਪਣੀ ਸੱਸ ਵੀ ਖਤਮ ਹੈ ਜਿਹੜੀ ਉਹ ਕਰਨੀ ਸੀਗੀ। ਤੇ ਹੋਰ ਵੀ ਕੋਈ ਬੰਦੇ ਸ਼ਾਮਲ ਹੈਗੇ ਇਹਦੇ ਵਿੱਚ, ਦੱਸਿਆ ਪੁਲਿਸ ਨੇ ਕੁਛ ਤੁਹਾਨੂੰ?
ਉਹ ਤਾਂ ਉਹਨੂੰ ਪਤਾ ਜੀ, ਉਹ ਹਜੇ ਕੁਛ ਮੰਨੀ ਨਹੀਂ ਹੋਰ ਬੰਦਿਆਂ ਬਾਰੇ। ਉਹ ਦੋਨੇ ਭੈਣਾਂ ਗਈਆਂ ਪਕੜੀਆਂ ਹੋਈਆਂ ਜਿਹੜੀਆਂ, ਹਜੇ ਉਹ ਦੂਜਾ ਜਿਹੜਾ ਕੋਈ ਹੋਰ ਹੈਗਾ ਗਾ, ਉਹ ਹਜੇ ਮੰਨੀ ਨਹੀਂ ਜੀ।
ਜਿਹੜੀ ਤੁਹਾਡੀ ਸਾਲੀ ਸੀਗੀ, ਜਿਸ ਦਿਨ ਬੱਚਿਆਂ ਨੂੰ ਦੋਨਾਂ ਦੀ ਮੌਤ ਹੁੰਦੀ ਹੈ ਜਾਂ ਜ਼ਹਿਰ ਦਿੱਤਾ ਜਾਂਦਾ, ਇੱਥੇ ਸੀਗੀ?
ਨਹੀਂ ਜੀ, ਉਹ ਬਾਅਦ 'ਚ ਆਉਂਦੇ ਆ ਜੀ।
ਜੀ।
ਹਾਂਜੀ।
ਪਰ ਉਹ ਨਾਲ ਰਲੀ ਵੀ ਸੀਗੀ?
ਹਾਂਜੀ।
ਉਦਾਂ ਆਵਾਜਾਈ ਆਉਂਦੀ ਜਾਂਦੀ ਰਹਿੰਦੀ ਸੀਗੀ ਤੁਹਾਡੇ ਕੋਲੇ?
ਕਦੇ ਕਦੇ ਜੀ।
ਜੀ।
ਹਾਂਜੀ। ਇੱਕ ਆਪਾਂ ਜ਼ਿਆਦਾਤਰ ਫੋਨ 'ਤੇ ਕੰਟੈਕਟ ਰਹਿੰਦਾ ਸੀ ਉਹਨਾਂ ਦਾ। ਫੋਨ 'ਤੇ ਉਹ ਗੱਲ ਕਰਦੀ ਸੀ, ਮੈਂ ਉਹਨੂੰ ਪੁੱਛਦਾ ਸੀ ਕਿਹਦਾ ਫੋਨ ਆ, ਉਹ ਕਹਿੰਦੀ ਸੀ ਵੀ ਮੇਰੇ ਭੈਣ ਦਾ ਫੋਨ ਆ, ਮੇਰੀ ਮਾਂ ਦਾ ਫੋਨ ਹੈਗਾ। ਮੈਂ ਉਹਨੇ ਤਾਂ ਪਾਸਵਰਡ ਤੱਕ ਵੀ ਬਦਲਤਾ ਸੀ ਫੋਨ ਦਾ, ਵੀ ਇਹਨੂੰ ਪਤਾ ਨਾ ਲੱਗ ਜੇ ਕਿਸੇ ਗੱਲ ਦਾ। ਮੈਂ ਉਹਨੂੰ ਕਿਹਾ ਸੀ ਵੀ ਪਾਸਵਰਡ ਵੀ ਮੈਨੂੰ ਕਿਉਂ ਨਹੀਂ ਦੱਸਦੇ ਤੁਸੀਂ? ਕਹਿੰਦੀ ਮੈਂ ਤਾਂ ਵੈਸੇ ਹੀ ਬਦਲਤਾ, ਜਿੱਦੇ ਜ਼ਹਿਰ ਦਿੰਦੀ ਉਹਨੇ ਪਾਸਵਰਡ ਬਦਲਤਾ ਸੀਗਾ।
ਤੁਸੀਂ ਕੋਈ ਆਪਦੇ ਸਾਲਿਆਂ ਨਾਲ, ਸਹੁਰਿਆਂ ਨਾਲ ਕਦੇ ਗੱਲ ਨਹੀਂ ਕੀਤੀ?
ਕਰੀ ਸੀ ਗੱਲ ਜੀ। ਕਰੀ ਸੀ ਗੱਲ।
ਦੱਸ ਖੁੱਲ੍ਹ ਕੇ ਦੱਸ।
ਸੱਚਮੁੱਚ ਜਾਣਿਓ, ਇਹ ਨਾ ਜਮਾਂ ਸਾਧ ਬੰਦੇ ਹੀ ਆ ਮਾਂ ਪੁੱਤ ਦੋਨੇ। ਕੋਈ ਇਹਨਾਂ ਨੂੰ ਨਹੀਂ, ਸਿਰਫ ਆਪਦੀ ਮਿਹਨਤ ਮਜ਼ਦੂਰੀ ਤੇ ਕੰਮ ਤੱਕ ਮਤਲਬ ਆ। ਇਹ ਗੱਲ ਕਹਿ ਸਕਦੇ ਆ, ਇਹੀ ਹੁੰਦਾ ਬੰਦੇ ਦਾ ਤਾਂ ਬਾਹਰ ਕੰਮਕਾਰ ਕਰਨਾ ਤੇ ਪਰਿਵਾਰ ਨੂੰ ਪਾਲਣਾ। ਦੋਨੇ ਬੱਚੇ ਪੜ੍ਹਦੇ ਸੀਗੇ ਸਕੂਲ 'ਚ?
ਦੋਨੇ ਬੱਚੇ ਪੜ੍ਹਦੇ ਸੀ ਅੰਕਲ ਜੀ।
ਜੀ।
ਗੁੜੀਆ ਮੇਰੀ ਤੀਜੀ ਕਲਾਸ 'ਚ ਪੜ੍ਹਦੀ ਸੀ ਤੇ ਮੁੰਡਾ ਮੇਰਾ ਪਹਿਲੀ ਕਲਾਸ 'ਚ ਪੜ੍ਹਦਾ ਸੀ। ਪੜ੍ਹਨ 'ਚ ਵਧੀਆ ਸੀਗੇ, ਜਿਹਦਾ ਕੁਛ ਵੀ ਸਕੂਲ 'ਚ ਲਿਖਦੇ ਮੈਨੂੰ ਦਿਖਾਉਂਦੇ ਸੀ ਲਿਆ ਕੇ, ਪੂਰਾ ਵਧੀਆ ਲਿਖਦੇ ਸੀਗੇ।
ਜੀ।
ਹਾਂਜੀ।
ਮੋਹਤਬਰ ਬੰਦੇ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਲਤੇਜ ਜੀ, ਕਿਵੇਂ ਦੇਖਦੇ ਹੋ ਇਹ ਘਟਨਾ ਨੂੰ ਤੁਸੀਂ? ਥੋੜਾ ਅੱਗੇ ਨੂੰ ਹੋ ਜਾਓ ਜੀ।
ਪਹਿਲਾਂ ਤਾਂ ਜੀ ਸਾਡੇ ਕੋਲੇ ਕੋਈ ਸ਼ਬਦ ਹੀ ਨਹੀਂ ਵੀ ਇਸ ਘਟਨਾ ਪ੍ਰਤੀ ਅਸੀਂ ਕੁਝ ਬੋਲ ਸਕੀਏ, ਕਿਉਂਕਿ ਜਿਹੜਾ ਮਾਂ ਦਾ ਸ਼ਬਦ ਅੱਖਰ ਇੱਕ ਲਿਖਣ 'ਚ ਤਾਂ ਬੇਸ਼ੱਕ ਛੋਟਾ ਹੈਗਾ, ਪਰ ਉਹਦੀ ਅਹਿਮੀਅਤ ਬਾਹਲੀ ਵੱਡੀ ਆ ਆਪਣੇ ਬੱਚਿਆਂ ਦੀ 'ਚ, ਆਪਣੇ ਪਰਿਵਾਰ ਦੇ ਪਾਲਣ ਪੋਸ਼ਣ 'ਚ। ਤੇ ਸਾਡੇ ਨਗਰ ਨੇ ਜਿਸ ਦਿਨ ਇਹ ਘਟਨਾ ਦਾ ਪਤਾ ਲੱਗਿਆ, ਪਹਿਲੇ ਦਿਨ ਅਸੀਂ ਇੱਕ ਅਚਨਚੇਤ ਘਟਨਾ ਰੱਬ ਦਾ ਭਾਣਾ ਮੰਨ ਕੇ ਸਬਰ ਕੀਤਾ ਸੀਗਾ। ਜਦੋਂ ਦੂਜੀ ਘਟਨਾ ਘਟੀ ਆ ਤਾਂ ਸਾਨੂੰ ਪਤਾ ਲੱਗਿਆ, ਸਾਡੇ ਸਾਰੇ ਹੀ ਨਗਰ ਦੇ ਦਿਲ ਵਲੂੰਧਰੇ ਗਏ। ਤੇ ਉਸ ਸਮੇਂ ਸਾਡਾ ਇੱਕ ਇੱਕ ਪਿੰਡ ਦਾ ਜੀਅ ਵੀ ਰੋਇਆ ਵੀ ਯਾਰ ਮਾਂ ਇਹ ਚੀਜ਼ ਕਰ ਸਕਦੀ ਆ। ਹਾਲਾਂਕਿ ਮਾਂ ਬੱਚਿਆਂ ਤੋਂ ਕਿਸੇ ਕਾਰਨ ਹੋ ਕੇ ਆਪਦੀ ਜੀਵਨ ਲੀਲਾ ਜ਼ਰੂਰ ਖਤਮ ਕਰਦੀ ਦੇਖੀ ਆ, ਤੇ ਪਰ ਅੱਜ ਪਹਿਲੀ ਵਾਰ ਹੋਇਆ ਵੀ ਆਪਣੇ ਦੋ ਬੱਚੇ ਮਾਂ ਨੇ ਥੋੜੇ ਜਿਹੇ 10 ਦਿਨਾਂ ਦੇ ਵਕਫੇ ਵਿੱਚ ਉਹਨੇ ਆਪਣੇ ਲਾਲ ਅੰਬ ਦੀਆਂ ਆਂਦਰਾਂ ਉਹਨੇ ਝੰਜੋੜ ਕੇ ਤੇ ਇੱਕ ਉਹ ਸਿਵਿਆਂ ਦੀ ਰਾਖ ਬਣਾਤੀ। ਇਹ ਸਾਡੇ ਨਗਰ ਤੇ ਨਾ ਸਹਿਣ ਜੋਗੀ ਤੇ ਬਹੁਤ ਵੱਡਾ ਕਲੰਕ ਵੀ ਸਾਡੇ ਨਗਰ ਤੇ ਲੱਗਿਆ। ਸਾਡੇ ਨਗਰ ਦਾ ਨਾਂ ਬਦਨਾਮ ਵੀ ਹੋਇਆ ਤੇ ਮਾਂ ਦਾ ਨਾਂ ਵੀ ਬਦਨਾਮ ਹੋਇਆ।
ਬਲਤੇਜ ਜੀ, ਲੱਗਦਾ ਵੀ ਜਦੋਂ ਹੁਣ ਦੂਜੇ ਆਪਦੇ ਮੁੰਡੇ ਨੂੰ ਜ਼ਹਿਰ ਦੇ ਦਿੱਤੀ ਗਈ, ਉਸ ਤੋਂ ਬਾਅਦ ਫਿਰ ਪੰਚਾਇਤ ਨੇ ਬੱਚੇ ਨੂੰ ਖੋਇਆ, ਪੋਸਟਮਾਸਟਮ ਕਰਾਇਆ, ਜਿਵੇਂ ਇਹ ਤਾਂ ਦੋਨੇ ਮਾਂ ਪੁੱਤ ਇੰਨੀ ਗੱਲ ਜੋਗੇ ਵਿਚਾਰੇ ਨਹੀਂ ਸੀਗੇ।
ਬਿਲਕੁਲ ਜੀ, ਸਾਡੇ ਨਗਰ ਨੇ ਸਾਰੇ ਨੇ, ਇਹਦੇ ਸਾਰੇ ਸਕੇ ਸੰਬੰਧੀਆਂ ਨੇ ਉਸ ਚੀਜ਼ ਤੇ ਗੌਰ ਕੀਤੀ ਵੀ ਸ਼ਾਇਦ ਪਹਿਲਾਂ ਘਟਨਾ ਮੰਨ ਲਈ ਸੀਗੀ, ਪਰ ਦੂਜੇ ਬੱਚੇ ਦੀ ਵੀ ਘਟਨਾ ਨਹੀਂ ਹੋ ਸਕਦੀ। ਇਹ ਇੱਕ ਸਾਜ਼ਿਸ਼ ਹੈ, ਇਹਨੇ ਜਾਣ ਕੇ ਰਚੀ ਹੈ ਜਿਹੜੀ। ਪਰ ਮੈਂ ਇੱਕ ਗੱਲ ਇੱਥੇ ਜ਼ਰੂਰ ਕਹਿਣਾ ਚਾਹੂੰਗਾ ਵੀ ਉਹ ਮਾਂ ਸ਼ਾਇਦ ਜੇ ਬੱਚੇ ਦੇ ਕੰਡਾ ਵੀ ਵੱਜੇ ਨਾ, ਉਹ 2 ਦਿਨ ਨਹੀਂ ਸੌਂਦੀ ਵੀ ਮੇਰੇ ਬੱਚੇ ਦੀ ਉਂਗਲ ਚੋਂ ਖੂਨ ਨਿਕਲਿਆ ਆ। ਉਹਨੇ ਸਾਰੀ ਰਾਤ ਆਪਣੀ ਬੱਚੀ ਨਾਲ ਬਤੀਤ ਕੀਤੀ ਤੇ 10 ਦਿਨਾਂ ਬਾਅਦ ਦੂਜੀਆਂ ਆਪਦੀਆਂ ਆਂਦਰਾਂ ਉਹਨੇ ਜਿਵੇਂ ਵੀ ਉਹਦੀ ਕੋਈ ਹੱਤਿਆ ਕੀਤੀ ਆ, ਉਹ ਪ੍ਰਸ਼ਾਸਨ ਜਾਣਦਾ ਤੇ ਜਾਂ ਰੱਬ ਜਾਣਦਾ।
ਕੋਈ ਰੋਣ ਪਿੱਟਣ ਦਾ ਡਰਾਮਾ ਕੀਤਾ ਬੀਬੀ ਨੇ ਜਾਂ ਕੁਝ ਵੀ ਨਹੀਂ?
ਬਿਲਕੁਲ ਜੀ, ਥੋੜਾ ਬਹੁਤਾ ਜਿੰਨਾ ਕਿ ਫਿਰ ਆਪਾਂ ਉਹਨੂੰ ਚੀਜ਼ ਨੂੰ ਵੀ ਦੂਰ ਕਰ ਸਕੀਏ ਵੀ ਕੋਈ ਮੇਰੇ ਨੇੜੇ, ਕੋਈ ਮੇਰੇ ਤੱਕ ਪਹੁੰਚ ਨਾ ਕਰ ਸਕੇ, ਉਹਨਾਂ ਕੁ ਤਾਂ ਅਗਲਾ ਕਰਦਾ ਹੀ ਆ। ਪਰ ਸਾਨੂੰ ਇਹ ਉਮੀਦ ਨਹੀਂ ਸੀਗੀ ਜਿਹੜੀ ਇਹਨੇ ਕਰਤੀ।
ਕੀ ਕੀ ਮੰਗ ਕਰਦੇ ਹੋ ਪਿੰਡ ਤੌਰ ਤੇ, ਇਸ ਪਰਿਵਾਰ ਦੇ ਨਾਲ ਤੁਸੀਂ ਖੜੇ ਹੋ ਇਨਸਾਨੀਅਤ ਤੌਰ ਤੇ?
ਬਿਲਕੁਲ ਜੀ, ਸਾਡਾ ਸਾਰਾ ਨਗਰ, ਨਗਰ ਪੰਚਾਇਤ, ਜਿੰਨੀਆਂ ਵੀ ਸਾਡੀਆਂ ਸੰਸਥਾ ਹੈਗੀਆਂ, ਸਾਰੀਆਂ ਇਸ ਪਰਿਵਾਰ ਨਾਲ ਖੜੀਆਂ। ਅਸੀਂ ਕਹਿੰਦੇ ਹਾਂ ਵੀ ਪ੍ਰਸ਼ਾਸਨ ਉਹਦੀ ਪੂਰੀ ਛਾਣਬੀਨ ਕਰੇ, ਤਹਿ ਤੱਕ ਜਾਵੇ, ਜਿਹੜੀ ਉਹਨੂੰ ਬਣਦੀ ਸਜ਼ਾ, ਵੈਸੇ ਕਤਲ ਦੀ ਸਜ਼ਾ ਕੋਈ 20 ਸਾਲ ਹੋ ਸਕਦੀ ਆ। ਸਾਡਾ ਨਗਰ, ਸਾਡੀ ਨਗਰ ਪੰਚਾਇਤ, ਇਹ ਪਰਿਵਾਰ, ਅਸੀਂ ਉਸ ਨੂੰ ਕਹਾਂਗੇ ਉਹ ਮਮਤਾ ਨੂੰ ਖਤਮ ਕੀਤਾ ਜਾਵੇ, ਉਹਨੂੰ ਫਾਂਸੀ ਦੀ ਸਜ਼ਾ ਜ਼ਰੂਰ ਹੋਵੇ ਜੀ। ਹਾਂਜੀ।
ਬਿਲਕੁਲ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਦੋਂ ਇਹ ਗੱਲ ਸ਼ਰੇਆਮ ਮੰਨੀ ਗਈ ਵੀ ਆਖਰਕਾਰ ਇਹਨਾਂ ਨੂੰ ਵੀ ਮੈਂ ਦੋਨਾਂ ਮਾਵਾਂ ਪੁੱਤਾਂ ਨੂੰ ਖਤਮ ਕਰਨਾ ਸੀਗਾ, ਇਹ ਕਿਵੇਂ ਵੀ ਹੁੰਦਾ ਮੈਂ ਇਸ ਤਰੀਕੇ ਨਾਲ ਇਹਨਾਂ ਨੂੰ ਖਤਮ ਕਰ ਦੇਣਾ ਸੀਗਾ, ਠੀਕ ਆ। ਪਰ ਤੁਸੀਂ ਦੇਖੋ ਇਸ ਤਰੀਕੇ ਨਾਲ ਸਾਜ਼ਿਸ਼ਾਂ ਬੁਣੀਆਂ ਜਾਂਦੀਆਂ ਰਹੀਆਂ, ਪਰ ਪਰਿਵਾਰ ਇਸੇ ਭੋਲੇਪਨ 'ਚ ਰਿਹਾ ਵੀ ਚਲੋ ਕੋਈ ਗੱਲ ਨਹੀਂ, ਕਿਉਂਕਿ ਬਹੁਤ ਸਾਰੇ ਰਿਸ਼ਤੇ ਆ ਨਾ, ਅਸੀਂ ਇਸੇ ਕਰਕੇ ਵੀ ਕੰਪਰੋਮਾਈਜ਼ ਕਰ ਲੈਂਦੇ ਹਾਂ ਵੀ ਬੱਚੇ ਛੋਟੇ ਨੇ, ਬੱਚਿਆਂ ਦਾ ਕਰਕੇ ਜਿਹੜਾ ਨਿਭਾ ਕਿਤੇ ਨਾ ਕਿਤੇ ਉਹ ਨਿਭੀ ਜਾਂਦਾ। ਬਾਕੀ ਪਿੰਡਾਂ ਦਾ ਮਾਹੌਲ ਕੁਝ ਹੋਰ ਹੁੰਦਾ, ਕਿਉਂਕਿ ਪਿੰਡਾਂ ਦੇ ਵਿੱਚ ਇੱਜ਼ਤ ਤੇ ਸ਼ਰਮ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਹੈ, ਸ਼ਰਮ ਮੰਨੀ ਜਾਂਦੀ ਆ ਵੀ ਘਰ ਛੱਡ ਕੇ ਨਹੀਂ ਜਾਣਾ, ਇਸ ਤਰੀਕੇ ਨਾਲ ਨਹੀਂ ਕਰਨਾ। ਮੈਂ ਜਿਹੜੇ ਬੰਦੇ ਦੇ ਨਾਲ ਕੋਈ ਗੱਲਬਾਤ ਸੀ ਉਹ ਕਿੱਥੋਂ ਦਾ ਸੀ, ਕੋਈ ਇਸ ਬਾਰੇ ਪਤਾ ਤੁਹਾਨੂੰ?
ਨਹੀਂ ਜੀ, ਉਸ ਬਾਰੇ ਨਹੀਂ ਸਾਨੂੰ ਪਤਾ ਜੀ।
ਕੁਝ ਨਹੀਂ ਪਤਾ?
ਨਹੀਂ।
ਪੁਲਿਸ ਨੇ ਕੋਈ ਛਾਣਬੀਨ ਕਰ ਰਹੀ ਹੈ ਇਸ ਗੱਲ?
ਉਹ ਕਰ ਰਹੀ ਹੈ ਜੀ, ਪੁਲਿਸ ਛਾਣਬੀਨ ਕਰ ਰਹੀ ਹੈ।
ਹੁਣ ਇਹ ਦੋਨਾਂ ਹੀ ਭੈਣਾਂ ਨੂੰ ਗ੍ਰਿਫਤਾਰ ਕੀਤਾ ਹੋਇਆ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹ ਕਰਦੇ ਜੀ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਜੀ।
ਜਿਵੇਂ ਉਹਨੇ ਮੇਰੇ ਬੱਚਿਆਂ ਨੂੰ ਤੜਫਾ ਕੇ ਮਾਰਿਆ, ਉਵੇਂ ਤੜਫਾ ਕੇ ਮਾਰੀ ਜਾਵੇ।
ਪ੍ਰਸ਼ਾਸਨ ਇਹਦੇ ਵਿੱਚ ਬਹੁਤ ਬਰੀਕੀ ਨਾਲ ਲੱਗਿਆ ਹੋਇਆ ਜੀ।
ਜੀ।
ਸਾਡੀ ਇੱਕ ਦੋ ਵਾਰਾਂ ਪ੍ਰਸ਼ਾਸਨ ਨਾਲ ਗੱਲ ਵੀ ਹੋਈ ਆ ਤੇ ਉਹ ਕਹਿੰਦੇ ਵੀ ਅਸੀਂ ਇਹਦੀ ਤਹਿ ਤੱਕ ਜਾਵਾਂਗੇ, ਜਿੱਥੇ ਤੱਕ ਵੀ ਇਹਦੀਆਂ ਜੜ੍ਹਾਂ ਫੈਲੀਆਂ ਉਹ ਅਸੀਂ ਕੱਢ ਕੇ ਲਿਆਵਾਂਗੇ। ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਆ ਤੇ ਜਿਹੜਾ ਸਾਡੇ ਨਗਰ ਨਾਲ, ਸਾਡੇ ਇਸ ਬੱਚੇ ਨਾਲ ਖੜਾ ਹੈਗਾ, ਅਸੀਂ ਪ੍ਰਸ਼ਾਸਨ ਦੇ ਵੀ ਰਿਣੀ ਆ। ਉਹਨੇ ਕੁਝ ਦਿਨਾਂ ਦੇ ਵਿੱਚ ਸਾਨੂੰ ਇਹ ਇੱਟ ਪੁੱਟ ਦਿੱਤੀ ਹੈ ਕੱਢ ਕੇ। ਬਹੁਤ ਧੰਨਵਾਦ ਆ ਪ੍ਰਸ਼ਾਸਨ ਦਾ ਵੀ।
ਇਹ ਬੀਬੀਆਂ ਆਂਢ ਗੁਆਂਢ ਤੋਂ ਨੇ ਸਾਰੀਆਂ?
ਸਾਰਾ ਇਹਨਾਂ ਦਾ।
ਆਇਓ ਬੀਬੀ।
ਆ ਜਾਓ।
ਕੌਣ ਬੋਲ?
ਇੱਧਰ ਆ ਜਾਓ, ਆ ਜਾਓ, ਇੱਥੇ ਆ ਜਾਓ, ਕੋਈ ਨਹੀਂ।
ਕਿਉਂਕਿ ਆਂਢ ਗੁਆਂਢ ਤੋਂ ਬੀਬੀਆਂ ਵੀ ਨੇ ਜਿਨ੍ਹਾਂ ਦੇ ਘਰ ਨੇੜੇ ਨੇ, ਕਿਸ ਤਰੀਕੇ ਦਾ। ਉਰੇ ਆ ਜਾਓ ਭੈਣੇ, ਉਰੇ ਆ ਜਾਓ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀ ਸਿਵਲੋ ਹੈਗਾ।
ਤੁਹਾਡੇ ਨਾਲ ਵਰਤਦੀ ਸੀ ਆਂਢ ਗੁਆਂਢ ਤੋਂ?
ਸਾਡੇ ਨਾਲ ਜੀ, ਇਹ ਮੇਰੇ ਮਾਮੇ ਦੀ ਧੀ ਹੈ ਜਿਹੜੀ ਉਹਦੀ ਸੱਸ ਸੀ ਤੇ ਮੈਂ ਇਹਦਾ ਰਿਸ਼ਤਾ ਲਈ ਸੀ ਇੱਥੇ। ਪਹਿਲਾਂ ਚਾਂਸ ਉਹਨੇ ਮੇਰੇ ਨਾਲ ਕਰਿਆ, ਮੇਰੀ ਨੂੰਹ ਮਾਰੀ ਹੈ। ਮੁੜ ਕੇ ਮੇਰੇ ਤਾਂ ਚੱਲ ਬੱਚੇ ਪਲ ਗਏ, 5 ਸਾਲ ਹੋ ਗਏ ਪਿੱਛਾ ਇਸ ਗੱਲ ਨੂੰ। ਜਦੋਂ ਮੇਰੀ ਨੂੰਹ ਮਾਰੀ ਹੈ, ਇਹਨਾਂ ਨੇ ਕਿਸੇ ਨੇ ਸੱਚ ਨਹੀਂ ਮੰਨਿਆ। ਤੇ ਬੱਚੇ ਤਾਂ ਚੱਲ ਮੇਰੇ ਤਾਂ ਬੱਚੇ, ਮੈਂ ਤਾਂ ਉਹਦੇ ਪੋਤੇ ਪੋਤੀਆਂ ਲਏ ਪਾਲ, ਇਹਨੇ ਆਪਦੇ ਤਾਂ ਨਾ ਮਾਰਦੀ। ਚੱਲ
ਤੁਹਾਡੀ ਨੂੰਹ ਨੂੰ ਕਿਵੇਂ ਮਾਰਿਆ ਗਿਆ?
ਮੇਰੀ ਨੂੰਹ ਨਾ ਜੀ, ਇਹਦਾ ਮੋਹ ਪ੍ਰੇਮ ਬਹੁਤ ਸੀਗਾ ਤੇ ਬਾਹਲਾ ਜ਼ਿਆਦਾ ਸੀ, ਇੱਕ ਭਾਂਡੇ ਖਾਂਦੀਆਂ ਸੀ ਇਹ। ਇਹਨੇ ਗਾਹਾਂ ਦੀ ਗਾਹਾਂ ਜੀ ਆਪਣੀ ਵੱਡਿਆਂ ਛੋਟਿਆਂ ਦੀ ਪਰੋਂ ਹੈ, ਇਹਨੇ ਗਾਹਾਂ ਦੀ ਗਾਹਾਂ ਕਿਸੇ ਨਾਲ ਰਾਏ ਬਿੰਦੀ ਕਰਾਤੀ, ਤੋਰਨ ਦਾ ਮਸਲਾ ਕਰਦੀ ਸੀ। ਇਹਨੇ 60,000 ਮੁੱਲ ਪਾਤਾ ਮੇਰੀ ਨੂੰਹ ਦਾ। ਉਹ ਮੇਰੀ ਨੂੰਹ ਨਹੀਂ ਮੰਨੀ। ਜਦੋਂ ਮੰਨੀ ਨਹੀਂ, ਇਹਨੇ ਗਾਹਾਂ ਦੀ ਗਾਹਾਂ ਇੱਥੇ ਆਪਦੇ ਘਰੇ ਸਦੀਆਂ ਸੱਦ ਕੇ ਇਹਨੇ ਪੂਰਾ ਮਿੱਠਾ ਪਾ ਕੇ ਉੱਥੇ ਵੀ ਮੰਨ ਗਈ, ਥਾਣੇ 'ਚ ਵੀ ਇਹਨੇ ਪੂਰਾ ਮਿੱਠਾ ਪਾ ਕੇ ਕਣਕ ਵਾਲੀਆਂ ਗੋਲੀਆਂ ਦੇ ਦਿੱਤੀਆਂ। ਇੱਥੋਂ ਜਾ ਕੇ ਘਰੇ ਪਾਤੀ, ਮਗਰ ਨਾਲ ਵਗ ਗਈ। ਉਹਨੂੰ ਘਰੇ ਜਾ ਕੇ ਕਹਿੰਦੀ ਚੱਲ ਆਪਾਂ ਪਿੰਡ ਚੱਲ ਗਏ, ਲੀੜੇ ਸਮਾਉਣੇ ਦੇਣ ਜਾਣਾ। ਮੇਰੀ ਨੂੰਹ ਤਿਆਰ ਹੋਈ ਜਾਂਦੀ ਨੇ, ਭਾਂਡੇ ਇਕੱਠੇ ਕਰਤੇ, ਲੀੜੇ ਧੋਤੇ, ਲੀੜੇ ਇਕੱਠੇ ਕਰਕੇ ਰੱਖਤੇ। ਮਨ ਧੋਣ ਦਾ ਉਹਨੂੰ ਹੁਕਮ ਨਹੀਂ ਹੋਇਆ ਕਿ ਅੰਦਰ ਵੜ ਕੇ ਬਹਿ ਗਈ। ਜਦੋਂ ਇਹ ਦੁਬਾਰੇ ਮੁੜ ਕੇ ਗਈ ਆ, ਉਦੋਂ ਅਸੀਂ ਮਰੀ ਪਈ ਚੱਕੀ ਹੈ, ਜਦੋਂ ਦੂਜੇ ਗੇੜੇ ਸਾਡੇ ਘਰੇ ਗਈ ਹੈ।
ਕੀ ਲੱਗਦਾ ਵੀ ਜੇ ਉਦੋਂ ਤੁਸੀਂ ਕੋਈ ਕਾਰਵਾਈ ਕਰਦੇ ਤਾਂ ਆਹ ਦਿਨ ਨਾ ਵੇਖਣੇ ਪੈਂਦੇ?
ਇਹਨੇ ਇਹ ਤਾਂ ਮੇਰੀ ਨੂੰਹ ਨੂੰ ਮਾਰ ਕੇ ਉਹਦਾ ਫੋਨ ਚੱਕ ਲਈ, ਮੇਰੇ ਮੁੰਡੇ ਨੂੰ ਸੱਦ ਲਿਆ, ਇਹ ਅਸੀਂ ਉਹਨੂੰ ਸਾਂਭਣ ਲੱਗ ਗਏ, ਮੇਰੇ ਮੁੰਡੇ ਦਾ ਵੀ ਫੋਨ ਚੱਕ ਲਈ। ਮੁੜ ਕੇ ਉਹਨਾਂ ਦੇ ਫੋਨਾਂ 'ਚ ਨੰਬਰ ਕੱਢ ਕੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਫੋਨ ਲਾਤਾ ਵੀ ਤੁਹਾਡੀ ਧੀ ਇਹਨਾਂ ਨੇ ਮਾਰਤੀ, ਮਾਰ ਕੇ ਮੂੰਹ 'ਚ ਸਰਫੇ ਪਾਤੀ।
ਅੱਛਾ, ਤੁਹਾਡੇ ਉਲਟੀ ਪਵਾਤੀ ਇਹ ਗੱਲ?
ਉਲਟੀ ਦੀ ਪੁਲਟੀ ਪਵਾਤੀ। ਉਹ ਟਰੱਕ ਭਰ ਕੇ ਆ ਗਏ, ਡਾਂਗਾ ਲੈ ਕੇ ਆ ਗਏ। ਉਹ ਕਹਿੰਦੇ ਅਸੀਂ ਮੁੰਡੇ ਦੀ ਨਾਲ ਲਾਸ਼ ਬਣਾਉਣੀ ਹੈ। ਸਾਡਾ ਸਾਰਾ ਨਗਰ ਬੱਚੀ ਬੱਚਾ ਸਾਡੇ ਮਗਰ ਸੀ, ਸਾਡੀ ਬਚਤ ਰਹਿ ਗਈ ਤਾਂ ਸਾਨੂੰ ਲੋਕਾਂ ਨੇ ਬਚਾ ਲਿਆ ਵੀ ਇਹਨਾਂ ਦਾ ਕੋਈ ਕਸੂਰ ਨਹੀਂ। ਤੇ ਉਹ ਤਾਂ ਬਹੁਤ ਉਹਨਾਂ ਨੇ ਦੋ ਲਾਸ਼ ਨਹੀਂ ਚੱਕਣ ਦਿੱਤੀ। ਦੂਜੇ ਦਿਨ ਸੰਸਕਾਰ ਕਰਿਆ ਵੀ ਇਸ ਨੂੰ ਨਾਲ ਮਾਰ ਕੇ ਫੇਰ ਅਸੀਂ ਲਾਸ਼ ਚੱਕਣੀ ਆ ਦਿੱਤੀ ਦੀ ਵੀ ਇਹਨੇ ਸਾਡੇ ਤੇ ਇੰਨਾ ਹਮਲਾ ਠਾਇਆ ਸੀ। ਉਦੋਂ ਬਾਅਦ ਇਹਨੂੰ ਮੂੰਹ ਪੈ ਗਿਆ, ਇਹਨੇ ਆਪਦੇ ਬੱਚੇ ਵੀ ਮਾਰਤੇ। ਹਜੇ ਪੁਕਾਰਦੀ ਆ, ਕਹਿੰਦੀ ਮੈਂ ਸਾਰੇ ਕਾਨੂੰਨ ਵਾਲੇ ਬੱਚੇ ਮਾਰ ਦੇਣੇ ਸੀ ਜੇ ਮੇਰੇ ਤੇ ਆਹ ਨਾ ਪਾਣਾ ਹੁੰਦਾ, ਵੀ ਮੈਂ ਨਾ ਹਲੇ ਚੱਕੀ ਜਾਂਦੀ।
ਅੱਛਾ।
ਹਜੇ ਤਾਂ ਉਹ ਇੰਨੀਆਂ ਦਵਾਈਆਂ ਨਿਕਲੀਆਂ ਜੀ ਉਹਦੇ ਅੰਦਰੋਂ, ਮਹਿਕਮੇ ਵਾਲੇ ਲਗਾਏ ਆ, ਪੁਲਿਸ ਵਾਲੇ ਲਗਾਏ ਆ, ਪੰਚਾਇਤਾਂ ਨੇ ਵੀ ਕੱਢ ਲਈਆਂ ਇੰਨੀਆਂ ਦਵਾਈਆਂ। ਖਬਰੋਂ ਕਿਹਨੂੰ ਕਿਹਨੂੰ ਇਹਨੇ ਮਾਰਨਾ ਸੀ, ਹਲੇ ਕਿਹਨੂੰ ਕਿਹਨੂੰ ਦਵਾਈਆਂ ਉਹ ਦੇਣੀਆਂ ਸੀ। ਹਜੇ ਤਾਂ ਮਹਾਰਾਜ ਨੇ ਸਾਡੀ ਸਾਰੀ ਦੁਨੀਆ ਦੇ ਕੱਖ ਰੱਖ ਤੇ ਜਿਹੜੀ ਛੇਤੀ ਚੱਕੀ ਗਈ। ਇਹ ਮੇਰੇ ਬੱਚਿਆਂ ਨੂੰ ਆ ਮੇਰੀ ਜਠਾਣੀ ਦੀ ਨੂੰਹ ਸੀ ਗਾਂ, ਇਹਨਾਂ ਦੇ ਸਕੇ ਸਕੇ ਲਈ ਸੀ। ਉਹ ਗਵਾਂਢਣ ਨੇ ਸਕੀ ਨੇ ਰੌਲਾ ਪਾਤਾ। ਜਦੋਂ ਇਹਨੇ ਰਜਾਈ ਤੋਂ ਮੂੰਹ ਚੱਕ ਕੇ ਦੇਖਿਆ, ਕਹਿੰਦੀ ਨਹੀਂ ਮੈਨੂੰ ਦੇਖ ਲੈਣ ਦੇ ਕਿੰਨਾ ਕੁ ਢਿੱਲਾ, ਚੱਕਣ ਨਹੀਂ ਦਿੰਦੀ ਰਜਾਈ ਦਾ ਲੜ ਮੂੰਹ ਤੋਂ। ਜਦੋਂ ਇਹਨੇ ਰਜਾਈ ਦਾ ਲੜ ਚੱਕਿਆ, ਕਹਿੰਦੀ ਨਹੀਂ ਮੁੰਡਾ ਤੇ ਤੇਰਾ ਮਰਿਆ ਪਿਆ। ਫੇਰ ਮੇਰੇ ਮੁੰਡਿਆਂ ਨੂੰ ਭੱਜ ਕੇ ਸੱਦ ਲਈ। ਮੇਰੇ ਮੁੰਡਿਆਂ ਨੇ ਦੋਵਾਂ ਨੇ ਪੱਟ ਕੇ ਦਿੰਦੀ ਨਹੀਂ ਸੀਗੀ। ਜਦੋਂ ਦਿੰਦੀ ਨਹੀਂ ਸੀ, ਉਹਨੇ ਖੋਹ ਕੇ ਲੈ ਗਏ, ਖੋਹ ਕੇ ਪੰਚਾਇਤ ਨੂੰ ਤਲਾਹ ਦੇਤੀ। ਇੱਥੇ ਪਿੰਡ ਡਾਕਟਰ ਦੇ ਦਾਖਲ ਕਰ ਲਿਆ, ਉਹ ਕਹਿੰਦਾ ਹੈ ਹੀ ਨਹੀਂਗਾ। ਫਿਰ ਸਾਰੀ ਪੰਚਾਇਤ ਨੂੰ ਤਲਾਹ ਦੇਤੀ, ਪੰਚਾਇਤ ਨੇ ਭਾਈ ਦਾਖਲ ਕਰ ਲਿਆ।
ਜਦੋਂ ਪੰਚਾਇਤ ਨੇ ਕਹਿੰਦੇ ਸਾਰੇ ਵੀ ਇਹਦੀ ਛਾਨਬੀਨ ਹੋਣੀ ਚਾਹੀਦੀ ਹੈ ਵੀ ਇਹ ਬੱਚਾ ਇੰਨੀ ਛੇਤੀ ਮਰ ਕਿਵੇਂ ਗਿਆ। ਪਹਿਲਾਂ 5 ਵਜੇ ਇੱਥੇ ਜਵਾਕਾਂ ਨਾਲ ਮੰਡੀ 'ਚ ਖੇਡੀ ਜਾਂਦਾ, 6 ਵਜੇ ਉਹਦੀ ਮੌਤ ਕਰਤੀ। ਮੁੰਡੇ ਨੂੰ ਤੋਰਤਾ, ਕਹਿੰਦੀ ਮੁੰਡੇ ਹੱਥੇ ਦਵਾਈ ਲਿਆ। ਆਪਦੀ ਸੱਸ ਨੂੰ ਤੋਰਤਾ, ਕਹਿੰਦੀ ਪੈਸੇ ਲਿਆ, ਆਪਾਂ ਮੰਡੀ ਜਾਣਾ ਮੁੰਡੇ ਲੈ ਕੇ। ਇਹਨਾਂ ਨੂੰ ਟਾਲਤਾ, ਭਰਜਾਈ 'ਚ ਮੂੰਹ ਦੇ ਕੇ ਮੂੰਹ ਘੁੱਟ ਕੇ ਮਾਰਤਾ।
ਆਂਢ ਗੁਆਂਢ ਵਰਤਦੀ ਸੀ ਉਹ ਕਿਸੇ ਨਾਲ ਆਉਂਦੀ?
ਕਿਸੇ ਨਾਲ ਸੀ। ਜਿਉਂ ਜਿਉਂ ਮੇਰੀ ਨੂੰਹ ਮਾਰੀ ਆ, ਜਿਉਂ ਮੇਰੀ ਨੂੰਹ ਮਾਰੀ ਆ, ਸਾਡਾ ਪਿੰਡ ਵੀ ਨਹੀਂ ਸੀ ਕੋਈ ਉਹਨੂੰ ਵੜਨ ਦਿੰਦਾ। ਪਹਿਲਾਂ ਤਾਂ ਸਾਲ 6 ਮਹੀਨੇ ਪਿੰਡੋਂ ਕੱਢੀ ਰੱਖੀ ਹੈ, ਅਸੀਂ ਵੜਨ ਨਹੀਂ ਦਿੱਤੀ। ਮੁੜ ਕੇ ਤੂੰ ਮੈਂ ਕਹਿ ਕਹਿ ਕੇ ਲੋਕਾਂ ਨੇ ਇੱਥੇ ਫਸਾ ਲਏ, ਚੱਲ ਮੁੰਡੇ ਦੇ ਮੂੰਹ ਨੂੰ, ਬੁੜੀ ਦੇ ਮੂੰਹ ਨੂੰ, ਚੱਲ ਇੱਥੇ ਸੱਦ ਲਏ ਵੀ ਚੱਲ ਕੋਈ ਨਹੀਂ। ਅਸੀਂ ਵੀ ਬੋਲੇ ਨਹੀਂ, ਅਸੀਂ ਵੀ ਆਖਿਆ ਚੱਲ ਕਿਸੇ ਤੋਂ ਹੋ ਜੇ, ਆਪ ਤੋਂ ਨਾ ਹੋਵੇ। ਅਸੀਂ ਬੋਲੇ ਨਹੀਂ। ਇਹਨੇ ਸਾਡੇ ਤੇ ਹਜੇ ਤਿੰਨ ਚਾਰ ਥਾਣੀ ਭਦੌੜ, ਦੋ ਵਾਰ ਤਾਂ ਭਦੌੜ ਸਾਡੇ ਤੇ ਇਤਲਾਹ ਦਿੱਤੀ ਇਹਨੇ। ਮੈਨੂੰ ਐ ਕਰਦੇ, ਮੇਰੇ ਰਾਹ 'ਚ ਫੜ ਲਿਆ, ਮੇਰੇ ਲੀੜੇ ਪਾੜ ਤੇ ਐ ਕਰਤਾ, ਤੂੰ ਤਾਂ ਮਾਰ ਮਾਰ ਸਰ ਤੇ ਤਿੰਨ ਚਾਰ ਵਾਰੀ ਇਤਲਾਹ ਦਿੱਤੀ ਇਹਨੇ। ਤੇ ਅਸੀਂ ਕਹਿੰਦੇ ਫਿਰ ਚੁੱਪ ਕਰਨ ਦੇ ਰਾਜੀ ਬੰਦਾ ਕਰਾ ਦਿੰਦੇ ਸੀ ਲੋਕ। ਫਿਰ ਕਹਿੰਦੇ ਚੱਲ ਕੋਈ ਨਹੀਂ, ਚੱਲ ਹੋ ਗਈ।
ਵੀ ਘਰ ਵਸਿਆ
ਬੱਚਾ ਮੇਰਾ ਉਹ ਬੈਠਾ, ਇੱਕ ਤਾਂ ਪੋਤਾ ਮੇਰਾ ਉਹ ਪਰਾਂ ਜਿਹੜਾ ਬੈਟਰੀ ਲਈ ਬੈਠਾ, ਪੋਤੀ ਇਹ ਤਾਂ ਛੋਟੀ ਹੈ। ਬੱਚੇ ਤਾਂ ਮੇਰੇ ਤਾਂ ਪਲ ਗਏ, ਆਪਦੇ ਤਾਂ ਨਾ ਮਾਰਦੀ, ਆਪਦੇ ਤਾਂ ਰੱਖ ਲੈਂਦੀ। ਮੈਂ ਤਾਂ ਚੱਲ ਰੋਲ ਖੋਲ ਕੇ ਦਾਦੀ ਨੇ ਪਾਲ ਲਏ ਤੇ ਆਪਦੇ ਜਮੀ ਮਾਰਤੀ। ਇਹਨਾਂ ਨੂੰ ਮੁੰਡੇ ਨੂੰ ਵੀ ਦਿੱਤੀ ਵੀ ਅਸਰ ਪਿਆ ਦੇ ਘਰ ਵਾਲੇ ਨੂੰ ਵੀ ਇਹਨੂੰ ਵੀ ਦਵਾਈ ਦਿੱਤੀ ਵੀ, ਇਹਨੂੰ ਵੱਡਾ ਸੀ, ਗੋਲੀਆਂ ਇਹਨੂੰ ਦਿੱਤੀਆਂ ਵਾਂ।
ਜੀ,
ਇਹ ਵੱਡਾ ਸੀ, ਇਹਨੂੰ ਥੋੜੀ ਦਿੱਤੀ ਗਈ, ਇਹਨੂੰ ਅਸਰ ਨਿਕਲਿਆ ਹਲੇ। ਇਹਦੀ ਵੀ ਵਿਚਾਰੇ ਦੀ ਟੈਸਟ ਕਰਾ ਕੇ ਕੋਈ ਇਹਦਾ ਇਲਾਜ ਫਾਜ ਕਰਾਉਣਾ ਚਾਹੀਦਾ। ਤੇ ਬਾਕੀ ਇਹਨੂੰ ਵੱਧ ਤੋਂ ਵੱਧ ਸਜ਼ਾ। ਇਹ ਤਾਂ ਹੁਣ ਜਿਹੜੀ ਖਬਰ ਹੋਰ ਕਿਹਨੂੰ ਕਿਹਨੂੰ ਮਾਰੂਗੀ, ਇਹਨੂੰ ਤਾਂ ਫਸ ਗਈ ਹੋਣੀ ਚਾਹੀਦੀ ਹੈ ਹਾਂ, ਇਹ ਰਹਿਣੀ ਨਹੀਂ ਚਾਹੀਦੀ ਇੱਥੇ ਪਿੰਡ 'ਚ।
ਜੀ। ਕੀ ਨਾਮ ਆ ਤੁਹਾਡਾ?
ਬਿੰਦਰ ਜੀ।
ਤੁਹਾਡੇ ਘਰ ਵਾਲੀ ਵੀ ਇਸੇ ਬੀਬੀ ਨੇ ਮਾਰੀ ਆ?
ਹਾਂਜੀ, ਇਸੇ ਨੇ ਮਾਰੀ ਆ, ਆਪਾਂ ਖੁਦ ਕਹਿੰਦੇ ਆ। ਪਹਿਲਾਂ ਤਾਂ ਨਹੀਂ ਸੀ ਮੈਨੂੰ ਪਤਾ, ਮੈਂ ਕੰਮ ਤੇ ਲੱਗਿਆ ਵਾ ਸੀ। ਪਰ ਕੰਮ ਤੋਂ ਮੈਨੂੰ ਜਦੋਂ ਤੜਕੇ ਗਿਆ ਜੀ, ਮੈਨੂੰ ਫੋਨ ਗਿਆ, ਇਸੇ ਤੀਵੀਂ ਨੇ ਕੀਤਾ, ਕਹਿੰਦੀ ਵੀ ਐਂ ਕਰਕੇ ਐਂ ਵੀ ਮੀਨਾ ਨੇ ਕੁਛ ਖਾ ਲਿਆ। ਮੈਂ ਸੱਚ ਨਾ ਮੰਨਿਆ ਜੀ, ਮੈਂ ਕਿਹਾ ਚੱਲ ਟੀਚਰਾਂ ਕਰਦੀ ਆ, ਕਰੀ ਜਾਣ ਦੇ। ਉਸ ਤੋਂ ਬਾਅਦ ਘੰਟੇ ਕੁ ਬਾਅਦ ਮੇਰੀ ਮਾਤਾ ਨੇ ਫੋਨ ਕੀਤਾ, ਕਹਿੰਦੀ ਵੀ ਆਹ ਕਰਕੇ ਐਂ ਮੀਨਾ ਤਾਂ ਗਈ। ਫਿਰ ਚਲੋ ਮੇਰੇ ਮਿੱਟੀ ਨਿਕਲ ਗਈ ਪੈਰਾਂ ਥੱਲੋਂ ਵੀ ਜੀ ਆਹ ਗੱਲ ਹੋ ਨਹੀਂ ਸਕਦੀ। ਮੈਂ ਲੜਿਆ ਨਹੀਂ ਸੀ, ਬੋਲਿਆ ਨਹੀਂ ਸੀ, ਵੀ ਹੋ ਹੀ ਨਹੀਂ ਸਕਦੀ। ਮੈਂ ਆਇਆ ਜਦੋਂ ਤੇ ਉਹਦੇ ਇੱਥੋਂ ਤੱਕ ਜਾਨ ਨਿਕਲ ਗਈ ਸੀ, ਕੱਲੀ ਧੜ 'ਚ ਜਾਨ ਸੀ ਉਹਦੇ। ਪੁੱਛਿਆ ਕਿ ਮੈਂ ਕਦੋਂ ਵੀ ਆ ਕੀ ਹੋ ਗਿਆ ਤੈਨੂੰ, ਭਰਜਾਈ ਨੇ ਜਾਂ ਭੈਣ ਨੇ ਕਿਹਾ ਜਾਂ ਮਾਂ ਨੇ ਕਿਹਾ? ਉਹ ਕਹਿੰਦੀ ਕਿਸੇ ਨੇ ਕੁਛ ਨਹੀਂ ਕਿਹਾ। ਮੈਂ ਖਾਧਾ ਕੀ ਆ? ਕਹਿੰਦੀ ਕੁਛ ਨਹੀਂ ਖਾਧਾ। ਕੱਲੀ ਉਹਦੇ ਮੂੰਹ ਦੇ ਵਿੱਚੋਂ ਝੱਗ ਆ ਰਹੀ ਸੀ।
ਲੈਟਰੀਆਂ ਨਿਕਲ
ਤੇ ਉਹ ਲੈਟਰੀਨਾਂ ਤਾਂ ਨਿਕਲ ਗਈਆਂ ਸੀ ਜਦੋਂ ਧੋ ਧੋ ਮੰਜੇ ਤੇ ਪਾਤੀ ਸੀ। ਕਦੋਂ ਪਾਤੀ ਸੀ ਜੀ ਆ ਕੇ ਮੰਨੇ ਤੇ ਮੰਨੀ ਨਹੀਂ ਉਹ। ਇਹ ਤੀਵੀਂ ਜਮਾ ਮੰਜੇ ਨਾਲ ਲੱਗੀ ਖੜੀ ਰਹੀ ਜਵਾਕ ਚੱਕ।
ਉਲਟ ਤੁਹਾਡੇ ਤੇ ਪਈ ਉਹ ਗੱਲ ਵੀ ਤੁਸੀਂ ਮਾਰੀ ਆ?
ਹਾਂਜੀ, ਮੇਰਾ ਫੋਨ ਚੱਕ ਲਿਆ ਜਦੋਂ ਮੈਂ ਲੈ ਕੇ ਗਿਆ, ਮੇਰਾ ਵੀ ਫੋਨ ਚੱਕ ਲਿਆ, ਮੇਰੇ ਘਰ ਵਾਲੀ ਦਾ ਵੀ ਫੋਨ ਚੱਕ ਲਿਆ ਜੀ। ਇਹਨੇ ਇੱਥੇ ਆ ਕੇ ਬਾਹਰ ਲਾ ਕੇ ਤੇ ਮੇਰੇ ਸਹੁਰਿਆਂ ਨੂੰ ਜਾਂ ਚਾਚੇ ਤਾਇਆਂ ਨੂੰ ਜਾਣਦੀ ਸੀ ਇਹ, ਤੇ ਇਹਨੇ ਫੋਨ ਲਾਤਾ ਵੀ ਕਹਿੰਦੀ ਵੀ 9 ਵਜੇ ਦੀ ਕੁੱਟ ਕੇ ਮਾਰ ਕੇ ਤੇ ਸਰਪੇ ਪਾਤੀ।
ਫਿਰ ਪੁਲਿਸ ਨੇ ਕੋਈ ਉਹਨਾਂ ਟਾਈਮਾਂ 'ਚ ਤੁਹਾਡੇ ਤੇ ਕਾਰਵਾਈ ਕੀਤੀ?
ਨਹੀਂ ਜੀ, ਉਦੋਂ ਕੋਈ ਪੁਲਿਸ ਨਹੀਂ ਸੀ, ਕੋਈ ਕੁਛ ਨਹੀਂ ਸੀ। ਕਿਸੇ ਪਿੰਡ ਨੇ ਸਾਨੂੰ ਸਾਥ ਦਿੱਤਾ ਬਹੁਤ, ਬੱਚਾ ਬੱਚੀ ਖੜ ਗਏ, ਕਹਿੰਦੇ ਵੀ ਕਿਹੜਾ ਗੱਲ ਟਿਕਾ ਲਓ, ਆਪਣੇ ਲਾਸ਼ ਪਈ ਆ ਘਰੇ।
ਵੀ ਹੁਣ ਗੱਲ ਦੇਖੋ ਕਿਵੇਂ ਹੁੰਦੀ ਆ, ਕਿਵੇਂ ਨਹੀਂ। ਮੇਰਾ ਸਹੁਰਾ ਤਾਂ ਟਕਿਆਉਂਦਾ ਸੀ, ਮੇਰਾ ਸਾਲਾ ਸੀ ਜਿਹੜਾ, ਮੇਰਾ ਸਾਲਾ ਇਹ ਗੱਲ ਕਹਿ ਰਿਹਾ ਸੀ ਵੀ ਮਾਰਤੀ ਇਹਨੇ, ਵੀ ਅਸੀਂ ਨਾਲ ਮਾਰਾਂਗੇ ਇਹਨੂੰ, ਵੀ ਨਾਲ ਹੀ ਤੋਰਾਂਗੇ। ਹੁਣ ਆਪਾਂ ਨੂੰ ਤਾਂ ਕੋਈ ਪਤਾ ਨਹੀਂ ਸੀ ਵੀ ਕੀ ਹੋਇਆ, ਕੀ ਭਾਣਾ ਵਰਤਿਆ, ਪਰ ਉਹਦੇ ਦੀ 6 ਮਹੀਨਿਆਂ ਬਾਅਦ ਗੱਲ ਅੱਜ ਨਿਕਲੀ, ਅੱਜ ਇਹਨੇ ਸੱਚ ਬੋਲਤਾ ਵੀ ਮੈਂ
6 ਸਾਲ ਹੋ ਗਏ।
ਕਿੰਨਾ ਟਾਈਮ? 6 ਸਾਲ ਹੋ ਗਏ ਇਸ ਘਟਨਾ ਫਿਰ ਉਦੋਂ ਪੁਲਿਸ ਨੇ ਕੋਈ ਕਾਰਵਾਈ ਕੁਛ ਕੱਢਿਆ ਵਿੱਚੋਂ ਕੇਸ ਦੇ ਵੀ ਆਹ ਬੰਦੇ ਸੀ?
ਸਾਲ ਹੋ ਗਏ ਸੀ। ਉਹ ਪੁਲਿਸ ਤੇ ਇੱਕ ਤਾਂ ਗਈ ਨਹੀਂ ਜੀ ਗੱਲ, ਜੇ ਤਾਂ ਆਪਾਂ ਮੁਲਾਹਜ਼ਾ ਕਰਾ ਲੈਂਦੇ ਫਿਰ ਤਾਂ ਪੁਲਿਸ ਤੇ ਇੱਕ ਗੱਲ ਪਹੁੰਚ ਹੀ ਜਾਂਦੀ ਜੀ। ਉਦੋਂ ਗੱਲ ਸ਼ਾਇਦ ਮੇਰੇ ਤੇ ਆਉਂਦੀ ਸੀ, ਮੇਰੇ ਤੋਂ ਗੱਲ ਰੋਕ ਲਈ ਜੀ।
ਪਰ ਜੇ ਮੁਲਾਹਜ਼ਾ ਕਰਾ ਲੈਂਦੇ ਤਾਂ ਆਹ ਘਟਨਾ ਵੀ ਸ਼ਾਇਦ ਨਾ
ਹਾਂ, ਨਾ ਹੁੰਦੀ ਜੀ। ਇਹ ਵੀ ਗੱਲ ਆਪਾਂ ਸਹਿਮਤ ਆ, ਪਰ ਜਿਹੜੇ ਮੇਰੇ ਹੁਣ ਸਹੁਰੇ ਉੱਥੋਂ ਆਏ ਹੋਏ ਸੀ, ਹੁਣ ਆਪਾਂ ਜੇ ਪੁਲਿਸ ਕੋਲੇ ਲੈ ਜਾਂਦੇ, ਮੁਲਾਹਜ਼ਾ ਕਰਾ ਲੈਂਦੇ ਤਾਂ ਗੱਲ ਦਾ ਪਤਾ ਵੀ ਲੱਗ ਜਾਂਦਾ, ਪਰ ਉਦੋਂ ਪੁਲਿਸ ਨੇ ਰੋਕਤਾ, ਇਹਨਾਂ ਨੇ ਪੰਚਾਇਤ ਨੇ ਵੀ ਕਹਿੰਦੇ ਵੀ ਰਹਿਣ ਦਿਓ ਤੁਸੀਂ, ਕਿਰਾਂ ਗੱਲ ਟਕਿਆਓ ਗੱਲ ਸਾਰੀ ਮਿੱਟੀ ਪਾਓ, ਜਿਹੜੀ ਗੱਲ ਹੋਣੀ ਸੀ ਭਾਣਾ ਵਰਤ ਗਿਆ ਵੀ ਹੁਣ ਖੜਾ।
ਜੀ, ਬੱਚੇ ਕਿੰਨੀ ਉਮਰ ਦੇ ਆ ਤੁਹਾਡੇ ਹੁਣ?
ਬੱਚਾ ਇੱਕ ਤਾਂ 14 ਸਾਲਾਂ ਦਾ ਜੀ, ਇੱਕ 13 ਸਾਲਾਂ ਦੀ।
ਉਦੋਂ ਛੋਟੇ ਸੀ?
ਹਾਂਜੀ, ਬੱਚਾ ਉਹ ਮੁੰਡਾ ਉਹ ਬੈਠਾ ਸਾਹਮਣੇ, ਕੁੜੀਆ ਛੋਟੀ ਆ।
ਪਹਿਲਾਂ ਵੀ ਇਸ ਬੀਬੀ ਨੇ ਇਸ ਵੀਰ ਦੇ ਘਰਾਂ ਵਾਲੀ ਹੈ ਜਿਹੜੀ, ਉਹਨੂੰ ਵੀ ਇਸੇ ਤਰੀਕੇ ਨਾਲ। ਪਰ ਅਸਲ ਦੇ ਵਿੱਚ ਇੱਕ ਗੱਲ ਵੀਰੇ ਦੱਸਿਓ, ਇਹ ਨਹੀਂ ਪਤਾ ਵੀ ਉਹ ਦਵਾਈ ਲੈ ਕੇ ਕਿੱਥੋਂ ਆਉਂਦੀ ਹੈ? ਦਵਾਈ ਤੇ ਇਸ ਤਰੀਕੇ ਨਾਲ ਦਿੰਦੇ ਹੀ ਨਹੀਂ।
ਨਹੀਂ ਜੀ, ਪਤਾ ਨਹੀਂ ਕਿੱਥੋਂ ਲੈ ਕੇ।
ਕੋਈ ਪਤਾ ਨਹੀਂ?
ਕੋਈ ਪਤਾ ਨਹੀਂ।
ਕਿਉਂਕਿ ਇਹ ਦਵਾਈ ਵੀ ਬੈਨ ਆ ਜਿਹੜੀ ਨਹੀਂ ਦਿੱਤੀ ਜਾਂਦੀ, ਪਰ ਕੌਣ ਦਵਾਈ ਲਿਆ ਕੇ ਦਿੰਦਾ ਸੀ, ਕਿਹੜੇ ਤਰੀਕੇ ਨਾਲ ਉਹ ਲਿਆਉਂਦੀ ਸੀਗੀ, ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਆ। ਪਰ ਜ਼ਰੂਰ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨਾਲ ਉਹਨਾਂ ਦੇ ਵੀ ਆਪਾਂ ਬਾਈਟ ਆ ਜਿਹੜੇ ਲੈਣ ਦੀ ਕੋਸ਼ਿਸ਼ ਕਰਾਂਗੇ। ਪਰ ਇਹ ਜਿਹੜੀ ਘਟਨਾ ਸੱਚਮੁੱਚ ਹੀ ਬਹੁਤ ਮੰਦਭਾਗੀ ਘਟਨਾ ਵਾਪਰੀ ਆ ਤੇ ਅਸੀਂ ਵੀ ਇਹ ਅਪੀਲ ਤੇ ਬੇਨਤੀ ਪ੍ਰਸ਼ਾਸਨ ਨੂੰ ਕਰਦੇ ਹਾਂ ਕਿ ਜ਼ਰੂਰ ਸੱਚਮੁੱਚ ਫਾਂਸੀ ਦੀ ਸਜ਼ਾ ਹੀ ਜਿਹੜੀ ਹੋਣੀ ਚਾਹੀਦੀ ਹੈ ਤਾਂ ਕਿ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਆ ਉਹ ਮਿਲ ਸਕੇ। ਜੁੜੇ ਰਹੋ Malukatv ਨਾਲ। ਧੰਨਵਾਦ ਜੀ।